ਆ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ, ਫਿਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ। ਆ ਧਿਆਨ ਰੱਖੋ, ਦੇਖੋ ਬਾਈ, ਦੇਖੋ ਜੀ, ਦੇਖੋ।
ਹੂੰ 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 ਚਲੋ ਠੀਕ ਆ, ਠੀਕ ਆ।
ਇਹਨੂੰ ਗੱਡੀ ਸਾਈਡ ਤੇ ਕੱਢ ਕੇ ਰੋਕਾਂਗੇ।
Okay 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 okay.
ਇਹਨੇ ਗੱਡੀ ਕੱਢੀ ਠੀਕ ਆ।
ਆਪਾਂ ਤਾਂ ਮਗਰ ਹੀ ਰੱਖ ਲੈਂਦੇ ਜੀ, ਕੁਛ ਨਹੀਂ ਹੁੰਦਾ।
ਨਹੀਂ ਮਗਰ ਰੱਖ, ਭੈਣ ਚੋ ਮਾਰੂ ਕਿਸੇ ਨੂੰ ਯਾਰ।
ਹੋਰ ਮਾਰੂਗੇ ਤੁਸੀਂ ਦੇਖ ਲਿਓ, ਦੇਖ ਲਿਓ ਕਰਾਂ ਇਹ ਤੋਂ ਇਹ ਭੈਣ ਦਾ ਯਾਰ ਕੀ ਆ ਨਾ ਜਿਹਨਾਂ ਦਾ
ਹੈ ਇਹ ਇਹ
ਓਏ ਮੇਰਾ ਨਾ ਨੀਂਦਰ ਆ ਗਿਆ।
ਇਹ ਨਾ ਨਾ ਇਹਨੇ ਕੋਈ ਨਸ਼ਾ ਕੀਤਾ ਹੋਇਆ ਬਾਈ।
ਟੱਬਰੋਂ
ਓਏ ਲੈ ਰੋਕੇ ਨੂੰ ਐ ਨੀ।
ਮੈਂ ਫੋਨ ਕਰਦਾ ਇੱਕ ਸੌ ਦਸ ਤੇ ਉਹਦੇ ਤੇ। ਇਹਦੀ ਗੱਲ ਕੀ ਹੈ?
ਆ ਬਈ ਬਰਨਾਲਾ ਵਾਲਾ ਪੁਲ ਆ ਜਿਹੜਾ ਹੰਡਿਆਏ ਵਾਲਾ, ਸਹਿਣੀ ਨੂੰ ਮੁੜਦੀ ਆ ਜਿਹੜੀ ਆਪਣੀ ਤਾਂ ਦੀ ਉੱਤੋਂ ਦੀ, ਉਹਦੇ ਤੇ ਆ ਟਰੱਕ ਵਾਲੇ ਨੇ ਆ ਥੱਲੇ ਲੈ ਲਿਆ ਮੁੰਡਾ। ਨਾ ਤਾਂ ਮੋਟਰਸਾਈਕਲ ਦਾ ਪਤਾ ਲੱਗ ਰਿਹਾ ਵੀ ਕਿੱਥੋਂ ਦਾ ਮੋਟਰਸਾਈਕਲ, ਨੰਬਰ ਕਿਹੜਾ ਗਾ, ਤੇ ਜਮਾ ਫੇ ਫੇਹ ਤਾਂ ਜਮਾ ਥੱਲੇ ਬਈ, ਪਤਾ ਹੀ ਨਹੀਂ ਲੱਗ ਰਿਹਾ। ਉਹ ਥੱਲੇ ਪਿਆ ਬੰਦਾ ਇੱਥੇ ਦੀਂਦਾ ਹੀ ਨਹੀਂ ਗਾ, ਜਮਾ ਮਲਤਾ ਇਹਦੇ ਵਿੱਚ ਆ ਥੱਲੇ ਉਹ ਉੱਥੇ ਜਮਾ ਹੀ ਮਲਤਾ ਉਹਨੇ। ਗੱਡੀ ਤੇਜ਼ ਸੀ, ਮੋੜ ਇਹ ਤੋਂ ਪੈਂਦਾ ਜਿਵੇਂ ਇੱਕੇ ਦਮ ਆਹ ਇਧਰੋਂ ਆਉਂਦੇ ਨੇ ਤਾਂ ਚੜਾਉਂਦਾ ਸੀਗਾ ਉਧਰੋਂ ਬਰਨਾਲੇ ਵਾਲੇ ਪਾਸਿਓਂ ਤਾਂ ਚੜਾਉਂਦੇ ਨੇ ਇੱਧਰ ਸਾਰੇ ਥੱਲੇ ਲੈ ਲੈ ਨਾਲ ਆ ਮੋਟਰਸਾਈਕਲ ਵਾਲਾ ਇਹਦੇ ਤੇ ਵਿਚਾਲੇ ਲੈ ਕੇ ਉਹ ਉੱਥੇ ਥੱਲੇ ਆ।